ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਆਪਾਂ ਤੁਹਾਨੂੰ ਵਹਿੜ ਦਿਖਾਉਣੀ ਹੈਗੀ ਆ। ਵਹਿੜ ਤੁਸੀਂ ਵੇਖ ਕੇ ਦੋਸਤੋ ਚੈੱਕ ਕਰਕੇ, ਜਿਹੜੀ ਆਪਣੀ ਅੱਖਾਂ ਰਾਹੀਂ ਸਕੈਨ ਕਰਕੇ ਦੋਸਤੋ ਚੈੱਕ ਪਾਸ ਕਰ ਸਕਦੇ ਹੋ। ਵੱਡਾ ਆਰਡਰ ਹੋਵੇਗਾ ਦੋਸਤੋ, ਚੰਗੀ ਕੁਆਲਿਟੀ ਆ। ਤੇ ਏਰੀਆ ਜਿਹੜਾ ਹੈਗਾ ਦੋਸਤੋ ਉਹ ਪਿੰਡ ਚਾਟੀ ਵਿੰਡ ਆ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਇਸ ਨੂੰ ਅੰਮ੍ਰਿਤਸਰ ਲੱਗਦਾ ਹੈ। ਅੰਮ੍ਰਿਤਸਰ ਤੋਂ ਤਰਨਤਾਰਨ ਰੋਡ ਦੇ ਉੱਪਰ ਦੋਸਤੋ ਇਹ ਪਿੰਡ ਹੈਗਾ ਚਾਟੀ ਵਿੰਡ। ਭਿੰਡਰ ਕਲੋਨੀ ਜਿਹੜਾ ਬਾਈ ਹੋਰਾਂ ਦਾ ਪੂਰਾ ਐਡਰੈਸ ਹੈਗਾ। ਓਨਰ ਬਾਈ ਜਿੰਦਾ ਜੀ ਨੇ। ਜਿੰਦੇ ਵੀਰ ਦਾ ਜਿਹੜਾ ਵਪਾਰ ਦਾ ਕੰਮ ਆ ਦੋਸਤੋ, ਪਸ਼ੂ ਇੱਥੇ ਨਵੇਂ ਪੁਰਾਣੇ ਜਿਹੜੇ ਆ ਡੇਲੀ ਅਪਡੇਟ ਹੁੰਦੇ ਰਹਿੰਦੇ ਆ। ਸੋ ਤੁਸੀਂ ਬਾਈ ਹੋਰਾਂ ਨਾਲ ਸੰਪਰਕ ਕਰ ਸਕਦੇ ਹੋ। ਚੱਲਦੇ ਬਾਈ ਹੋਰਾਂ ਦੇ ਕੋਲ ਵਧੇਰੇ ਜਾਣਕਾਰੀ ਆ ਬਾਈ ਹੋਰਾਂ ਤੋਂ ਲੈਂਦੇ ਆ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਪਰਿਵਾਰ ਠੀਕ ਠਾਕ ਜੀ?
ਹਾਂਜੀ, ਹੋਰ ਵੀਰ ਜੀ? ਹੋਰ ਹੋਰ ਵੀਰ ਜੀ, ਇੱਕ ਆਪਣੇ ਨਵੇਂ ਭੈਣ ਭਰਾ ਜਿਹੜੇ ਹੈਗੇ ਨੇ ਉਹਨਾਂ ਨੂੰ ਆਪਣਾ ਨਾਮ ਜ਼ਰੂਰ ਦੱਸ ਦਿਓ ਜੀ।
ਨਾਮ ਮੇਰਾ ਵੀਰ ਜੀ ਜਿੰਦਾ ਜੀ ਤੇ ਐਡਰੈਸ ਆਪਣਾ ਸ਼ਹਿਰ ਅੰਮ੍ਰਿਤਸਰ, ਜ਼ਿਲ੍ਹਾ ਵੀ ਅੰਮ੍ਰਿਤਸਰ, ਤਰਨਤਾਰਨ ਰੋਡ ਤੇ ਚਾਟੀਵਿੰਡ ਪਿੰਡ ਪੈਂਦਾ ਜੀ ਆਪਣਾ।
ਠੀਕ ਹੈ ਜੀ। ਜੀ ਠੀਕ ਹੈ ਜੀ, ਬਿਲਕੁਲ।
ਹਾਂਜੀ, ਪਿੰਡ ਗਾੜੀ ਚਲੇ ਜਾਂਦਾ ਜੇ, ਇਹ ਰੋਡ ਤੋਂ ਇੱਕ ਕਿੱਲਾ ਡੇਢ ਕਿੱਲਾ ਗਾੜੀ ਫਾਟਕ ਆਉਂਦਾ, ਫਾਟਕ ਦੇ ਨਾਲ ਹੀ ਆਪਣਾ ਭਿੰਡਰ ਕਲੋਨੀ ਵੱਜਦੀ ਹੈ।
ਹਾਂਜੀ, ਠੀਕ ਠੀਕ ਹੈ ਜੀ।
ਹਾਂਜੀ,
ਤੇ ਇੱਕ ਵੀਰ ਜੀ ਜਿਹੜੇ ਸਟਾਰਟਿੰਗ ਤੋਂ ਆਪਣੇ ਸੰਪਰਕ ਨੰਬਰ ਨੇ ਉਹ ਜ਼ਰੂਰ ਬੋਲ ਕੇ ਦੱਸ ਦਿਓ।
ਇਹ ਨੰਬਰ ਆਪਣਾ ਹੈ ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ, double nine one double four six zero three nine four.
ਠੀਕ ਹੈ ਵੀਰ ਜੀ। ਸੋ ਵੀਰ ਜੀ ਵੈਸੇ ਆਪਣਾ ਵਪਾਰ ਦਾ ਕੰਮ ਹੀ ਹੈ ਜੀ ਜ਼ਿਆਦਾ, ਪਸ਼ੂ ਆਉਂਦੇ ਰਹਿੰਦੇ ਹੈ ਨਾ ਕਿੱਲੇ ਦੇ ਉੱਪਰ।
ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂਜੀ
ਸੋ ਦੋਸਤੋ ਸਮੇਂ-ਸਮੇਂ ਦੇ ਨਾਲ ਤੁਸੀਂ ਵੀਰ ਹੋਣਾ ਦੇ ਨਾਲ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਹੋ। ਤੇ ਅੱਜ ਜਿਹੜਾ ਵੀਰ ਜੀ ਆਪਣੇ ਕੋਲ ਐਨੀਮਲ ਆਇਆ, ਇਹ ਵਹਿੜ ਆ ਗਈ ਆਪਣੇ ਕੋਲ ਜੀ।
ਹਾਂਜੀ
ਤੇ ਪਾਈਏ ਇਹਦੇ ਬਾਰੇ ਚਾਨਣਾ ਵੀਰ ਜੀ, ਇਹ ਕਿੰਨਵਾਂ ਸੂਆ ਆਪਣੇ ਕੋਲ ਸੂਈ ਹੈ ਜੀ?
ਵੀਰ ਜੀ, ਇਹ ਸੂਆ ਸੂਈ ਜੇ ਤੀਸਰਾ, ਮੂੰਹੋਂ ਛੇ ਦੰਦ ਜੇ, ਸੂਈ ਨੂੰ ਅੱਜ ਤੀਜਾ ਦਿਨ ਹੋ ਗਿਆ ਜੀ।
ਜੀ ਜੀ ਜੀ
ਤੇ ਬੌਲਾ ਇਹਦੇ ਕੋਲ ਤਿਆਰ ਚੌਦਾਂ ਕਿਲੋ, ਕੋਈ ਲੀਟਰ ਮਾਰ ਕੇ ਕੰਡੇ ਤੇ ਚੜਾ ਕੇ ਲੈ ਕੇ ਜਾ ਸਕਦਾ।
ਠੀਕ ਹੈ ਜੀ। ਦਿਨ ਅੱਜ ਕਿੰਨੇ ਦੱਸਦੇ ਸੂਈ ਨੂੰ ਜੀ?
ਅੱਜ ਤਿੰਨ ਦਿਨ ਹੋ ਗਏ ਜੇ, ਨਾੜੂ ਦੇ ਬੱਚਾ ਜੀ।
ਠੀਕ ਹੈ ਜੀ।
ਹਾਂਜੀ, ਗਿੱਲਾ।
ਮਗਰ ਮੇਲ ਕਾਫ ਹੈਗਾ ਦੋਸਤੋ, ਉਹ ਤੁਸੀਂ ਜ਼ਰੂਰ ਵੇਖ ਸਕਦੇ ਜੀ।
ਹਾਂਜੀ ਹਾਂਜੀ,
ਮਗਰ ਬੱਚਾ ਤੇ ਆਰਡਰ ਦੀ ਕੁਆਲਿਟੀ ਜਿਹੜੀ ਹੈਗੀ ਤੁਸੀਂ ਜ਼ਰੂਰ ਚੈੱਕ ਕਰ ਲਓ। ਤੇ ਚੌਦਾਂ ਕਿਲੋ ਜਿਹੜਾ ਬੌਲਾ, ਚੌਦਾਂ ਕਿਲੋ ਨੈੱਟ ਤਿਆਰ ਹੈ ਨਾ ਬੌਲਾ ਜੀ?
ਬੌਲਾ ਤਿਆਰ ਜੇ, ਵੀਹ ਤੋਂ ਪਲੱਸ ਜਾਊ
ਠੀਕ ਆ। ਬਾਕੀ ਥਣਾਂ ਦੀ ਜਿਹੜੀ ਬਣਤਰ ਹੈਗੀ ਦੋਸਤੋ, ਮੁੱਠੀ ਵਾਲਾ ਥਣ ਆ, ਗੈਪ ਬਣਤਰ ਜਿਹੜਾ ਬਿਲਕੁਲ ਤੁਸੀਂ ਵੇਖੋਗੇ ਚੌਂ ਪਾਸਿਆਂ ਤੇ ਜਿਹੜਾ ਦੋਸਤੋ ਥਣ ਹੈਗਾ ਬਿਲਕੁਲ ਬਰਾਬਰ ਹਵਾਨਾ ਹੈਗਾ। ਤੇ ਵਿੱਥਾਂ ਵਿਰਲਾਂ ਦੋਸਤੋ ਮੈਂ ਜ਼ਿਕਰ ਕਰ ਦਿੰਦਾ, ਤਕਰੀਬਨ ਚਾਰੇ ਥਣਾਂ ਦੀਆਂ ਜਿਹੜੀਆਂ ਆਪਸੀ ਵਿੱਥਾਂ ਵਿਰਲਾਂ ਨੇ ਉਹ ਸੋਹਣੀਆਂ ਹੈਗੀਆਂ ਨੇ। ਤੇ ਆਰਡਰ ਦੀ ਕੁਆਲਿਟੀ ਜਿਹੜੀ ਹੈਗੀ ਦੋਸਤੋ, ਬਣਤਰ ਹੈਗੀ ਆਰਡਰ ਦੀ, ਉਹ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਚੰਗਾ ਵਧੀਆ ਜਿਹੜਾ ਲੇਵਾ ਹੈਗਾ, ਤਕਰੀਬਨ ਵੀਰ ਹੁਣੀ ਕਹਿੰਦੇ ਆ ਵੀ ਵੀਹ ਪਲੱਸ ਮਿਲਕ ਜਿਹੜਾ ਇਹ ਚਵਾਏਗੀ। ਸੋ ਵੀਰ ਜੀ ਕੋਈ ਪਿਛਲੇ ਸੂਬੇ ਦਾ ਦੱਸਿਆ ਰਿਕਾਰਡ ਕੋਡ ਆਪਣੇ ਕੋਲ ਜਦੋਂ ਆਈ ਵੈੜ?
ਵੀਰ ਜੀ। ਉਹਦੇ ਚਲੋ ਪਿਛਲੇ ਘਰ ਵਾਲਿਆਂ ਦੇ ਵੀ ਪਹਿਲੇ ਸੂਏ ਆਂਦੇ ਸੀ ਪੰਦਰਾਂ ਕਿਲੋ ਚੋਇਆ, ਦੂਜੇ ਸੂਏ ਵੀਹ ਦੇ ਤੱਕ ਦਿੰਦੀ ਰਹੀ, ਅਠਾਰਾਂ ਵੀਹ, ਅਠਾਰਾਂ ਵੀਹ ਪਲੱਸ।
ਜੀ ਠੀਕ ਹੈ ਜੀ,
ਤੇ ਮੈਂ ਹੁਣ ਉਮੀਦ ਕਰਦਾ ਵੀ ਵੀਹ ਤੋਂ ਬਾਹਰ ਹੀ ਜਾਊਗੀ।
ਜਾਊਗੀ ਤਕਰੀਬਨ ਜੇ ਚੌਦਾਂ ਲੀਟਰ ਬੋਲਾ ਹੈਗਾ ਤੇ ਜਾਣਾ ਚਾਹੀਦਾ ਜੀ।
ਹਾਂਜੀ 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 ਹਾਂਜੀ। ਹਜੇ ਤੇ ਵੀਰ ਜੀ ਮੈਲਾ ਮੂਲਾ ਮਾਰ ਕੇ ਗਾਂ ਸਿੱਧੀ ਸੁੱਧੀ ਹੋਊਗੀ।
ਸੋ ਬਿਲਕੁਲ ਜੀ, ਹਜੇ ਦੋਸਤੋ ਤਾਜ਼ੀ ਸੂਈ ਆ, ਤਿੰਨ ਦਿਨਾਂ ਦੀ ਹਜੇ ਸੂਈ ਆ। ਤਕਰੀਬਨ ਚੌਦਾਂ ਲੀਟਰ ਬੋਲਾ ਜਿਹੜਾ ਹੈਗਾ ਬਿਲਕੁਲ ਬਹਿਣੀ ਵਾਲੇ ਪਾਸੇ ਤੋਂ ਜੋ ਤੁਸੀਂ ਜ਼ਰੂਰ ਵੇਖ ਸਕਦੇ ਹੋ, ਬਹਿਣੀ ਵਾਲੇ ਪਾਸੇ ਤੋਂ ਵਿੱਥ ਵਿਰਲ ਜਿਹੜੀ ਹੈਗੀ ਦੋਸਤੋ ਆਰਡਰ ਦੀ ਬਹੁਤ ਜ਼ਿਆਦਾ ਖੂਬਸੂਰਤ ਆ। ਆ ਲਓ ਜੀ, ਠੀਕ ਆ। ਸੋ ਵੀਰ ਜੀ, ਕਿੰਨਾ ਮੁੱਲ ਕਰਦੇ ਇਹਦਾ?
ਮੁੱਲ ਸੰਦੀਪ ਵੀਰ ਜੀ ਕਰਨ ਨੂੰ ਭਾਵੇਂ ਚਾਲੀ ਕਰੀ ਜਾਈਏ, ਪੰਤਾਲੀ ਕਰੀ ਜਾਈਏ, ਆਪਾਂ ਛੱਤੀ ਹਜ਼ਾਰ ਜਮਾਨਦਾਨ ਕਰਨਾ ਹੈ।
ਹਾਂਜੀ, ਛੱਤੀ ਹਜ਼ਾਰ ਦੇ ਵਿੱਚੋਂ, ਛੱਤੀ ਹਜ਼ਾਰ ਦੇ ਵਿੱਚੋਂ ਦੋਸਤੋ ਘਰ ਪਹੁੰਚਿਆ ਦਾ ਤੁਹਾਡਾ ਮਾਨਤਾਨ ਹੋ ਜਾਣਾ।
ਹਾਂਜੀ ਹਾਂਜੀ
ਤਕਰੀਬਨ ਵੈੜ ਹੈਗੀ ਦੋਸਤੋ ਖੁੱਲੇ ਲੇਵੇ ਦੀ, ਖੁੱਲੇ ਦੁੱਧ ਵਾਲੀ ਆਪਾਂ ਵੈੜ ਕਵਾਂਗੇ।
ਹਾਂਜੀ ਹਾਂਜੀ।
ਤਕਰੀਬਨ ਦੋਸਤੋ ਪਾਏ ਦਾ ਦੁੱਧ ਹੁੰਦਾ, ਬਾਕੀ ਸੀਲ ਸਲੱਗ ਪੂਰੀ ਹੈਗੀ ਆ, ਉਹ ਤੁਸੀਂ ਜ਼ਰੂਰ ਨੋਟ ਕਰ ਲਓ।
ਠੰਡੀ ਸੀਲ ਵੀਰ ਜੀ ਬਹੁਤ ਆ।
ਆ ਲਓ ਜੀ, ਠੀਕ ਆ। ਸੋ ਦੋਸਤੋ ਜਿਹੜੇ ਸੰਪਰਕ ਨੰਬਰ ਨੇ ਮੈਂ ਵੀਰ ਹੁਣਾਂ ਦੇ ਬਿਲਕੁਲ ਸਕਰੀਨ ਦੇ ਨੀਚੇ ਚੱਲਦੇ ਕਰ ਦੇਣੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਸੋ ਜਿਸ ਦੇ ਵੀ ਭਾਅ ਪੜਤੇ ਵਿੱਚ ਹੋਈ ਤੁਸੀਂ ਗੱਲਬਾਤ ਵੀਰ ਹੁਣਾਂ ਨਾਲ ਕਰਕੇ ਜਿਹੜਾ ਆਪਣੇ ਹਿਸਾਬ ਨਾਲ ਵੀ ਮੁੱਲ ਲਗਾ ਸਕਦੇ ਹੋ। ਬਾਕੀ ਪ੍ਰੋਪਰ ਥੋੜ੍ਹਾ ਬਹੁਤਾ ਮਾਨਤਾਨ ਹੈਗਾ ਜਿਹੜਾ ਦੋਸਤੋ ਘਰ ਪਹੁੰਚਿਆਂ ਦਾ, ਉਹ ਇੰਨੇ ਮੁੱਲ ਦੇ ਵਿੱਚੋਂ ਜ਼ਰੂਰ ਕੀਤਾ ਜਾਵੇਗਾ। ਸੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।